ਸ਼ਿਟੀ ਸਿਟੀ ਸੈਂਟਰ ਦੇ ভাইস ਪ੍ਰਧਾਨ ਅੱਜ ਸਾਡੀ ਮੀਟਿੰਗ ਦੇ ਵਿੱਚ ਅਸੀਂ ਇਹੀ ਕਹਾਂਗੇ ਕਿ ਸਾਡਾ ਜਿਹੜਾ ਡਿਊ ਸਾਡਾ ਜੇ ਬਣਦਾ ਸਾਡਾ ਜਿਹੜਾ ਬਕਾਇਆ ਹੈਗਾ ਆ ਡੀਏ ਦਾ ਸਾਡਾ 258 ਦਾ 200 ਰੁਪਇਆ ਹੋਰ ਸਾਡਾ ਰਿਟੇਰੀਆਂ ਦਾ ਕੱਟ ਰਿਹਾ ਹੈਗੇ ਆ ਇਹਨੂੰ ਜਲਦੀ ਜਲਦੀ 200 ਰੁਪਇਆ ਜਲਦੀ ਉਹ ਜਲਦੀ ਕੋਈ ਮੈਨੇ ਨਹੀਂ ਰਖਾਂਦਾ ਇਹਦਾ ਬੰਦ ਬੰਦ ਹੋਣਾ ਚਾਹੀਦਾ ਹੈਗਾ ਉਸ ਤੋਂ ਬਾਅਦ ਜਿਹੜਾ 258 ਦਾ ਆ ਉਹ ਵੀ ਕਹਿੰਦੇ ਸੀ ਉਸ ਤੋਂ ਬਾਅਦ ਜਿਹੜੇ ਹੜਪੀੜ ਤੇ ਆ ਇਹਨਾਂ ਵਾਸਤੇ ਵੀ ਸਾਡੀ ਸਟੇਟ ਕਮੇਟੀ ਨੇ ਕਹਿਤਾ ਹੈਗਾ ਜੇ ਆਸੀਂ ਉਹਨਾਂ ਦੇ ਨਾਲ ਹੈਲਪ ਦੇਣ ਨੂੰ ਨਾਲ ਤਿਆਰ ਆਂ ਜਾ ਆਪਣੇ ਜ਼ੂਰ ਹੋਣੀ ਚਾਹੀਦੀ ਹੈਗੀ ਆ ਸੋ ਵੱਧ ਤੋਂ ਵੱਧ ਸਾਨੂੰ ਗਵਰਨਮੈਂਟ ਨੂੰ ਆਪਣੇ ਬਾਕੀ ਇੰਡੀਆ ਸਟੇਟਾਂ ਜਿਹੜੀਆਂ ਹਿਮਾਚਲ ਹਰਿਆਣਾ ਤੇ ਰਾਜਸਥਾਨ ਤੇ ਪੰਜਾਬ ਅਜੇ ਪਿੱਛੇ ਹੀ ਹੈਗਾ ਸਾਰਿਆਂ ਨੇ ਡੀਏ ਦਾ ਕੰਪਲੀਟ ਕਰ ਦਿੱਤਾ ਹੈਗਾ ਸਾਡਾ ਮੁਲਾਜ਼ਮ ਦਾ ਜਿਹੜਾ ਹੈਗਾ ਆ ਤੇ ਉਹ ਪਿੱਛੇ ਹੈਗਾ ਆ ਪੰਜਾਬ ਸਰਕਾਰ ਜੇ ਕੋਈ ਕਮੇਟੀ ਸੁੱਤੀ ਪਈ ਆ ਜੇਕਰ ਇਸ ਤਰ੍ਹਾਂ ਵੀ ਇਹਨੂੰ ਆਪਣੇ ਸਾਨੂੰ ਵੱਧ ਤੋਂ ਵੱਧ ਸਾਡੇ ਆਪਣੇ ਮੁਲਾਜ਼ਮਾਂ ਨੂੰ ਰਿਟਾਇਰੀ ਜਿਹੜੇ ਹੈਗੇ ਆ ਇਹਨਾਂ ਦਾ ਜਿਹੜਾ ਬਣਦਾ ਹੱਕ ਆ ਇਹਨਾਂ ਨੂੰ ਇੰਨੀਆਂ ਰੈਲੀਆਂ ਨਾ ਕਰਨੀਆਂ ਪੈਣ ਇਹਨਾਂ ਨੂੰ ਆਪਣੇ ਤਪੜੇ ਵਿਛਾ ਕੇ ਬੈਠਣੇ ਨਾ ਪੈਣ ਸੋ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ ਜੀ ਟੈਕਨੀਕਲ ਸਰਵਿਸ ਮੈਂਬਰ ਅਸੀਂ ਭਗਵਾਨਤਮਾਨ ਦੀ ਸਰਕਾਰ ਨੂੰ ਇਹੀ ਕਹਨੇ ਆ ਵੀ 16 ਤੋਂ ਲੈ ਕੇ ਅੱਜ ਤੱਕ ਜਿਹੜੇ ਸਾਡੇ ਪੈਸੇ ਰੁਕੇ ਹੋਏ ਨੇ ਉਹ ਫਟਾਫਟ ਦਿੱਤੇ ਜਾਣ ਅਸੀਂ ਆਪਦਾ ਕੋਈ ਕੰਮਕਾਰ ਗੁਜ਼ਾਰਾ ਕਰ ਸਕੀਏ ਬੁਮਾਰਟ ਮਾਰ ਰਹੇ ਨੇ ਆ ਬਚ ਕੀ ਅਸੀਂ ਪੈਸੇ ਨੂੰ ਕਰਨਾਗਾ ਜਿਹੜਾ ਪੈਸਾ ਸਾਨੂੰ ਟਾਈਮ ਸਿਰ ਨਾ ਮਿਲੇ ਹੋਰ ਪਾਸੇ ਪੈਸੇ ਹੈਗੇ ਆ ਕੋਟ ਲਾ ਲੈਂਦੇ ਆ ਹੋਰ ਪਾਸੇ ਪੈਸੇ ਖਰਚ ਲੈਂਦੇ ਆ ਮਲਾਜਮਾਂ ਬਾਰੇ ਸਰਕਾਰ ਨੇ ਕੁਝ ਨਹੀਂ ਸੋਚਿਆਗਾ ਇਸ ਕਰਕੇ ਭਗਵੰਤਮਾਨ ਸਰਕਾਰ ਨੂੰ ਬੇਨਤੀ ਕਰਦੇ ਆ ਫਟਾਫਟ ਮਲਾਜ਼ਮਾਂ ਦਾ ਬਕਾਇਆ ਜਿਹੜਾ ਰੁਕਿਆ ਦਸਹਿਰੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਦਿੱਤਾ ਜਾਵੇ ਆਪ ਜੀ ਦੇ ਬਹੁਤ-ਬਹੁਤ ਧੰਨਵਾਦ ਹੋਵਾਂਗੇ। ਹਾਲ ਸਿੰਘ 77 ਨਗਰ ਕੈਂਦਰੀ ਮੰਡਲ ਪੈਨਸ਼ਨਰ ਐਸੋਸੀਏਸ਼ਨ ਲੁਧਿਆਣਾ ਅੱਜ ਸਾਡੀ ਮਹੀਨਾਵਾਰ ਮੀਟਿੰਗ ਜਿਹੜੀ ਹੈਗੀ ਆ ਉਹ ਸਿਟੀ ਸੈਂਟਰ ਦੇ ਵਿੱਚ ਹੋਈ ਆ ਜਿਸ ਵਿੱਚ ਸਭ ਤੋਂ ਪਹਿਲਾਂ ਮੁਲਾਜ਼ਿਮਾਂ ਵੱਲੋਂ 2 ਮਿੰਟ ਦਾ ਮੌਨ ਧਰ ਕੇ ਮੌਨ ਧਾਰਨ ਕਰਕੇ ਉਹਨਾਂ ਵਿਛੜੀਆਂ ਆਤਮਾਵਾਂ ਜਿਹੜੀਆਂ ਕਿ ਹੱਡਾਂ ਦੇ ਵਿੱਚ ਰੁੜ ਗਈਆਂ ਜਾਂ ਜਿਨ੍ਹਾਂ ਦੀ ਉੱਥੇ ਮੌਤ ਹੋ ਗਈ ਉਹਨਾਂ ਨੂੰ ਸ਼ਰਧਾਂਜਲੀ ਪੇਟ ਕੀਤੀ ਗਈ ਉਸ ਤੋਂ ਬਾਅਦ ਉਹਨਾਂ ਹੜ੍ਹ ਪੀੜਤਾਂ ਦੇ ਨਾਲ ਆਪਣਾ ਸਹਿਯੋਗ ਕਰਨ ਦਾ ਪ੍ਰਣ ਲਿਆ ਗਿਆ ਅਤੇ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਕਿ ਇਹਨਾਂ ਜਿਹੜੇ ਹੜ੍ਹ ਦੇ ਵਿੱਚ ਲੋਕੀ ਗ੍ਰਸਤ ਹੋਏ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਕੀਤੀ ਜਾ ਸਕੇ ਤਾਂ ਕਿ ਉਹ ਆਪਣੇ ਪਿਆਰਾਂ ਤੇ ਖੜੇ ਹੋ ਕੇ ਆਪਣਾ ਜਿਹੜਾ ਰੁਜ਼ਗਾਰ ਹੈ ਫਿਰ ਤੋਂ ਚਾਲੂ ਕਰ ਸਕਣ ਤੇ ਨਾਲ ਹੀ ਸੈਂਟਰ ਸਰਕਾਰ ਤੋਂ ਵੀ ਮੰਗ ਕੀਤੀ ਗਈ ਕਿ ਇਹਨਾਂ ਜਿਹੜੇ ਹੜ੍ਹ ਪੀੜਤ ਲੋਕੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣੀ ਰੋਜ਼ਮਰਹ ਦੀ ਜ਼ਿੰਦਗੀ ਨੂੰ ਸਹੀ ਢੰਗ ਨਾਲ ਕਰ ਸਕਣ ਅਤੇ ਆਪਣੀ ਜਿਹੜੀ ਖੇਤੀਬਾੜੀ ਜਾਂ ਜੋ ਜੋ ਜਿਨ੍ਹਾਂ ਦੀ ਕੋਈ ਦੁਕਾਨਦਾਰੀਆਂ ਜਾਂ ਘਰ ਹੈ ਉਹਨੂੰ ਆਪਣੇ ਲਈ ਤੇ ਲਾ ਸਕਣ ਇਹੀ ਸਾਡੀ ਅਗਸ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੇਨਤੀ ਕੀਤੀ ਗਈ ਅੱਛਾ ਕੀ ਕਹਿਣਾ ਚਾਹੋਗੇ ਕੋਈ ਮੰਗਾ ਕੀ ਕਿ ਅੱਜ ਦੀ ਕੋਈ ਬੈਠੇ ਮੰਗਾ ਦਾ ਸਾਡੀਆਂ ਇਹੀ ਸੀ ਪਹਿਲੇ ਕਿ ਸਾਡਾ ਜਿਹੜਾ ਡੀਏ ਪੈਂਡਿੰਗ ਹੈ 13% ਉਹ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ 2000 ਰੁਪਇਆ 200 ਰੁਪਇਆ ਜਿਹੜਾ ਸਾਡੇ ਤੇ ਜੱਜੀਆ ਟੈਕਸ ਲਾਇਆ ਗਿਆ ਉਹ ਸਾਰੇ ਪੈਨਸ਼ਨਾਂ ਤੋਂ ਕੱਟਣਾ ਬੰਦ ਕੀਤਾ ਜਾਵੇ ਅਤੇ 2.58 ਦਾ 2.58 ਦਾ ਜਿਹੜਾ ਸਾਡਾ ਫਾਰਮੂਲਾ ਹੈਗਾ ਸੀ ਆ ਜਿਹੜੇ 16 ਤੋਂ ਪਹਿਲੇ ਰਿਟਾਇਰ ਹੋਏ ਸੀ ਉਹ ਲਾਗੂ ਕੀਤਾ ਜਾਵੇ ਕਿਉਂਕਿ ਇਸ ਘਪਲੇ ਬਾਜੀ ਦੇ ਵਿੱਚ ਸਾਡੇ ਪੈਨਸ਼ਨਰਾਂ ਦਾ ਕਰੋੜਾਂ ਦੀ ਰੁਪਈਆ ਜਿਹੜਾ ਹੈਗਾ ਉਹ ਸਰਕਾਰ ਦੱਬੀ ਬੈਠੀ ਹੈ ਜਦੋਂ ਕਿ ਜਦੋਂ ਕਿ ਇਹ ਸਾਰ ਤੋਂ ਪਹਿਲੇ ਫੈਸਲਾ ਹੋਇਆ ਸੀ ਕਿ ਅਸੀਂ 2.59 ਦੇ ਨਾਲ ਤੁਹਾਨੂੰ ਜਿਹੜਾ ਹੈਗਾ ਆਪਣੀ ਜਿਹੜੀ ਪੈਨਸ਼ਨ ਰਵਾਈਜ਼ ਕਰਾਂਗੇ ਪਰ ਇਹਨਾਂ ਨੇ ਬਾਅਦ ਵਿੱਚ 2.45 ਦੇ ਨਾਲ ਇਹ ਜਿਹੜੀਆਂ ਪੈਨਸ਼ਨਾਂ ਰਵਾਈਜ਼ ਕਰਤੀਆਂ ਜਿੰਦੇ ਨਾਲ ਸਾਡੇ ਪੈਨਸ਼ਨਰਾਂ ਦਾ ਜਿਹੜੇ 2016 ਤੋਂ ਪਹਿਲੇ ਰਿਟਾਇਰ ਹੋਏ ਹੈ ਨਾ ਉਹਨਾਂ ਨੂੰ ਬਹੁਤ ਵੱਡੀ ਛੱਟ ਬਜੀ ਹੈ ਉਹਨਾਂ ਦਾ ਬਹੁਤ ਵੱਡਾ مالی ਨੁਕਸਾਨ ਹੋਇਆ ਹੈ ਇਸ ਲਈ ਸਾਡੀ ਸਰਕਾਰ ਤੋਂ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਪੈਨਸ਼ਨਰ ਨੇ ਉਹ ਆਪਣੀ ਖੁਸ਼ਹਾਲ ਜ਼ਿੰਦਗੀ ਜਿਹੜੀ ਹੈ ਉਹ ਜੀ ਸਕਣ